ਬਜ਼ੁਰਗ ਔਰਤ ਨੂੰ ਠੱਗ ਜੋੜੇ ਨੇ ਬਣਾਇਆ ਲੁੱਟ ਦਾ ਸ਼ਿਕਾਰ, ਦੋ ਲੱਖ ਰੁਪਏ ਦੇ ਸੋਨੇ ਦੇ ਗਹਿਣੇ ਲੁੱਟ ਕੇ ਹੋਏ ਫਰਾਰ। ਘਰ ਵਿੱਚ ਸੁੱਖ ਸ਼ਾਂਤੀ ਅਤੇ ਬਰਕਤ ਰਹਿਣ ਦੇ ਨਾਂ ਤੇ ਲੁੱਟਿਆ ਬਜ਼ੁਰਗ ਔਰਤ ਨੂੰ, ਘਟਨਾ ਸੀਸੀਟੀਵੀ ਕੈਮਰੇ 'ਚ ਹੋਈ ਕੈਦ। ਲੁਟੇਰੇ ਨਿਤ ਨਿਤ ਲੋਕਾਂ ਨੂੰ ਲੁੱਟਣ ਦੀਆਂ ਨਵੀਂ ਨਵੀਆਂ ਕਾਢਾਂ ਕੱਢਦੇ ਰਹਿੰਦੇ ਹਨ ਅਤੇ ਲੋਕ ਇਹਨਾਂ ਦੇ ਝਾਂਸੇ 'ਚ ਫਸ ਕੇ ਆਪਣਾ ਸਭ ਕੁਝ ਲੁਟਾ ਬਹਿੰਦੇ ਹਨ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਗੋਪੀ ਨਗਰ ਦਾ ਹੈ, ਜਿੱਥੇ ਇੱਕ ਮਹਿਲਾ ਨੂੰ ਸੰਮੋਹਿਤ ਕਰਕੇ ਦੋ ਲੁਟੇਰੇ ਵੱਲੋਂ ਆਪਣੀ ਲੁੱਟ ਦਾ ਸ਼ਿਕਾਰ ਬਣਾਇਆ ਗਿਆ ਹੈ ਅਤੇ ਕਰੀਬ ਦੋ ਲੱਖ ਰੁਪਏ ਦਾ ਸੋਨਾ ਲੁੱਟ ਕੇ ਫਰਾਰ ਹੋ ਗਏ। ਜਾਣਕਾਰੀ ਅਨੁਸਾਰ ਰਾਜ ਰਾਣੀ ਗਰੋਵਰ ਜੋ ਕਿ ਫਿਰੋਜ਼ਪੁਰ ਦੇ ਗੋਪੀ ਨਗਰ ਵਿੱਚ ਦੇ ਰਹਿਣ ਵਾਲੇ ਹਨ ਅਤੇ ਆਪਣੇ ਘਰ ਤੋਂ ਥੋੜੀ ਦੂਰ ਇੱਕ ਡੇਅਰੀ ਤੇ ਬ੍ਰੈਡ ਲੈਣ ਲਈ ਗਏ। ਇਸ ਦੌਰਾਨ ਇੱਕ ਬਾਬੇ ਦੇ ਰੂਪ ਵਿੱਚ ਵਿਅਕਤੀ ਆਇਆ ਤੇ ਰਾਜ ਰਾਣੀ ਨੂੰ ਇੱਕ ਮੰਦਰ ਦਾ ਪਤਾ ਪੁੱਛਣ ਲੱਗਿਆ। ਇਸੇ ਦੌਰਾਨ ਉਸ ਬਾਬੇ ਦੇ ਨਾਲ ਇੱਕ ਔਰਤ ਵੀ ਆਈ, ਜਿਸ ਨੇ ਰਾਜ ਰਾਣੀ ਨੂੰ ਆਪਣੀਆਂ ਗੱਲਾਂ ਵਿੱਚ ਲਗਾ ਕੇ ਬਾਬੇ ਦੀ ਮਹਿਮਾ ਦਾ ਗੁਣਗਾਨ ਕਰਨ ਲੱਗੀ ਅਤੇ ਘਰ ਵਿੱਚ ਸੁੱਖ ਸ਼ਾਂਤੀ ਅਤੇ ਬਰਕਤ ਰਹਿਣ ਦੇ ਨਾਂ ਦੋਵੇਂ ਠੱਗ ਜੋੜੇ ਨੇ ਰਾਜ ਰਾਣੀ ਨੂੰ ਕੁਝ ਕਦਮ ਦੂਰ ਲਿਜਾ ਕੇ ਉਸ ਨੂੰ ਇੱਕ ਕੱਪੜੇ 'ਚ ਆਪਣੇ ਸਾਰੇ ਸੋਨੇ ਦੇ ਗਹਿਣੇ ਅਤੇ ਪੈਸੇ ਰੱਖਣ ਲਈ ਕਿਹਾ। ਉਹਨੇ ਕਿਹਾ ਕਿ ਮੈਂ ਮੰਤਰ ਪੜ੍ਹਾਂਗਾ ਅਤੇ ਉਸ ਨੂੰ ਤੂੰ ਆਪਣੇ ਘਰ ਦੇ ਮੰਦਰ ਵਿੱਚ ਲਿਜਾ ਕੇ ਰੱਖ ਦੇਈਂ, ਜਿਸ ਨਾਲ ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਬਰਕਰਾਰ ਰਹੇਗੀ। ਰਾਜ ਰਾਣੀ ਨੇ ਬਾਬੇ ਦੇ ਮਗਰ ਲੱਗ ਕੇ ਆਪਣੇ ਸਾਰੇ ਗਹਿਣੇ ਉਤਾਰ ਕੇ ਉਸ ਕੱਪੜੇ ਵਿੱਚ ਰੱਖ ਦਿੱਤੇ, ਜਿਸ ਦੌਰਾਨ ਉਸ ਦੀ ਹਾਲਤ ਵਿਗੜ ਗਈ ਅਤੇ ਦੇਖਦੇ ਹੀ ਦੇਖਦੇ ਬਾਬਾ ਅਤੇ ਉਸ ਦੀ ਲੁਟੇਰੀ ਸਾਥਣ ਉੱਥੋਂ ਗਾਇਬ ਹੋ ਗਏ। ਜਦ ਕੁਝ ਦੇਰ ਬਾਅਦ ਰਾਜ ਰਾਣੀ ਨੂੰ ਹੋਸ਼ ਆਈ ਤਾਂ ਫਿਰ ਉਸ ਨੂੰ ਪਤਾ ਲੱਗਿਆ ਕਿ ਉਹ ਲੁੱਟ ਦਾ ਸ਼ਿਕਾਰ ਹੋ ਗਈ ਹੈ। ਪੀੜਤ ਔਰਤ ਵੱਲੋਂ ਪੁਲਿਸ ਨੂੰ ਇਸ ਦੀ ਸ਼ਿਕਾਇਤ ਦਰਜ ਕਰਵਾਈ ਗਈ ਹੈ ਅਤੇ ਪੁਲਿਸ ਜਲਦੀ ਆਰੋਪੀਆਂ ਨੂੰ ਫੜ ਲੈਣ ਦੀ ਗੱਲ ਕਰ ਰਹੀ ਹੈ ਤੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ ਤਾਂ ਕਿ ਲੁਟੇਰਿਆਂ ਦੀ ਪੁਖਤਾ ਪਛਾਣ ਹੋ ਸਕੇ। ਇਸ ਘਟਨਾ ਤੋਂ ਸਬਕ ਲੈਣ ਦੀ ਲੋੜ ਹੈ ਕਿ ਬਿਨਾਂ ਜਾਣ ਪਹਿਚਾਣ ਤੋਂ ਕਿਸੇ ਨਾਲ ਵੀ ਜ਼ਿਆਦਾ ਗੱਲਬਾਤ ਨਾ ਕਰੋ ਅਤੇ ਇਸ ਤਰ੍ਹਾਂ ਦੇ ਢੋਂਗੀ ਬਾਬਿਆਂ ਦੇ ਚੱਕਰ 'ਚ ਫਸ ਕੇ ਆਪਣੀ ਮਿਹਨਤ ਦੀ ਕਮਾਈ ਨਾ ਗਵਾਓ।
ਕੀ ਨਾਮ ਤੁਹਾਡਾ?
ਰਾਜਕੁਮਾਰੀ ਗਰੋਵਰ।
ਤੁਸੀਂ ਕਿੱਥੇ ਆਏ ਸੀ? ਕਿੱਥੋਂ ਰਹਿਣ ਵਾਲੇ?
ਗੋਪੀ ਨਗਰ ਦੇ ਜੀ।
ਕਿੱਥੇ ਆਏ ਸੀ?
ਬ੍ਰੈਡ ਲੈਣ ਆਏ ਸੀ ਰਾਜੂ ਕੋਲੋਂ।
ਬ੍ਰੈਡ ਲੈਣ?
ਹਾਂਜੀ।
ਦਿਨ ਦਿਹਾੜੇ?
ਸਾਢੇ ਬਾਰਾਂ ਵਜੇ ਟਾਈਮ, ਸਾਢੇ ਬਾਰਾਂ ਦਾ।
ਕੀ ਗੱਲਬਾਤ ਹੋਈ?
ਬਸ ਉਹਨੇ ਜਨਾਨੀ ਨੇ ਮੈਨੂੰ ਕਿਹਾ, ਉਹ ਬੰਦਾ ਇੱਕ ਆਇਆ, ਮੈਨੂੰ ਐਡਰੈਸ ਪੁੱਛਦਾ ਸੀਗਾ ਵੀ ਇਹ ਖੇਤਰ ਪਤਾ ਕਿੱਥੇ ਹੈ। ਮੈਂ ਕਿਹਾ ਵੀ ਇੱਧਰਲੇ ਪਾਸੇ ਹੈਗਾ। ਉਹਦੇ ਜਨਾਨੀ ਇੱਕ ਆ ਗਈ, ਕਹਿੰਦੀ ਬਾਬਾ ਬੜਾ ਪਹੁੰਚਿਆ ਆਇਆ, ਤੁਹਾਨੂੰ ਆਸ਼ੀਰਵਾਦ ਦਿੱਤਾ ਤੇ ਬਹੁਤ ਕੁਛ, ਬਹੁਤ ਸ਼ਾਂਤ, ਸੁੱਖ ਸ਼ਾਂਤੀ ਘਰ 'ਚ ਰਹਿੰਦੀ ਹੈ ਤੇ ਆਪ ਤੁਸੀਂ ਤੈਨੂੰ ਕੱਪੜਾ ਦੇਣਗੇ, ਕੱਪੜਾ ਲੈ ਲਈ। ਤੇ ਮੈਂ ਉਹਦੀ ਗੱਲ ਤੇ ਆ ਕੇ ਮੈਂ ਕਿਹਾ ਕੋਲ ਕੋਲ ਹੋਏਗਾ ਕੋਈ। ਉਹਨੇ ਜਦੋਂ ਮੈਨੂੰ ਉੱਧਰ ਲੈ ਗਿਆ ਪਰੇ ਲੀਜ਼ਾ ਹੋਟਲ ਕੋਲੇ, ਲੀਜ਼ਾ ਹੋਟਲ ਦੇ ਬਾਹਰ ਬੰਨੇ ਤੇ, ਕਹਿੰਦਾ ਉੱਥੇ ਪਾਸੇ ਤੇ ਹੋ ਕੇ ਤੁਹਾਨੂੰ ਨਾ ਆਸ਼ੀਰਵਾਦ ਦੇਣਾ, ਕੱਪੜਾ ਦੇਵਾਂਗਾ, ਕੱਪੜੇ ਤੇ ਆਪਣਾ ਸਮਾਨ ਲਪੇਟ ਲਓ, ਪੈਸੇ ਵੀ ਜਿਹੜੇ ਉਹ ਵੀ ਪਾ ਲਓ ਵਿੱਚ। ਮੈਂ ਪੈਸੇ ਤਾਂ ਪਾਏ ਨਹੀਂ ਗੇ, ਵੀਹ ਰੁਪਏ ਪਾਏ ਸੀਗੇ ਤੇ ਬਾਕੀ ਉਹ ਅਹ, ਸਮਾਨ ਮੇਰਾ ਕਹਿੰਦਾ ਤੂੰ ਆਪਦਾ ਕੱਪੜੇ ਲਾ ਲਓ, ਮੈਂ ਇਹਦਾ ਤੂੰ ਬੰਨ ਕੇ ਮੰਦਰ 'ਚ ਰੱਖ ਦੇ।
ਰਾਜੂ ਪਾਇਆ ਸੀ ਕੋਈ
ਕੀ ਅਹ, ਚੁੰਨੀ ਹੱਥ 'ਚ ਪਾਈ ਸੀ ਮੇਰੇ।
ਨਹੀਂ, ਜਿਹੜਾ ਲੈ ਕੇ ਕੀ ਹੈ, ਸੋਨਾ ਸੀਗਾ?
ਸੋਨਾ ਸੀ ਜੀ, ਸਤਾਈ ਗ੍ਰਾਮ ਸੀ ਰੋਡ ਦਾ ਸੋਨਾ, ਵੀਹ ਗ੍ਰਾਮ ਦੀਆਂ ਚੂੜੀ ਸੀ, ਕੋਈ ਇੱਕ ਚੂੜੀ ਸੀ ਕੜੇ ਵਾਂਗੂ ਸੀ ਤੇ ਇੱਕ ਸੀਗਾ ਮੁੰਦਰੀ ਸੀ ਮੇਰੀ, ਨਾਂ ਲਿਖਿਆ ਮੇਰਾ ਉੱਤੇ।
ਕਿੰਨਾ ਸੋਨਾ ਲਪੇਟਿਆ ਹੋਇਆ ਸੀਗਾ?
ਸੀ। ਉਹ ਉਹਨੇ ਲਿਫਾ ਉਹਨੇ ਰੁਮਾਲ ਦਿੱਤਾ, ਆਪਣਾ ਕੱਪੜਾ ਦਿੱਤਾ, ਇਹਦੇ 'ਚ ਲਪੇਟ ਲਾ।
ਲਪੇਟਣ ਵਾਸਤੇ ਇਹਦੇ ਲਪੇਟ ਕੇ ਰੱਖ
ਹਾਂ, ਤੇ ਲਪੇਟ ਕੇ ਲਪੇਟ ਕੇ ਰੱਖ ਦੇ, ਮੈਂ ਮੈਂ ਮੰਤਰ ਪੜ੍ਹਨਾ, ਇਹ ਘਰੇ ਜਾ ਕੇ ਰੱਖ ਦੇ, ਘਰ ਸੁੱਖ ਸ਼ਾਂਤੀ ਰਹੇਗੀ, ਘਰ ਜਾ ਕੇ ਪਾ ਲਿਆ ਜੇ।
ਅੱਛਾ ਜੀ। ਤੇ ਉਹ ਜਨਾਨੀ ਨੇ ਤੁਹਾਨੂੰ ਕਿਸ ਤਰ੍ਹਾਂ ਲਾਲਚ ਲਾਈ ਰੱਖਿਆ?
ਤੇ ਜਨਾਨੀ ਇਸ ਤਰ੍ਹਾਂ ਇਲਾਜ ਕਰਾਈ ਰੱਖਿਆ। ਜਨਾਨੀ ਕਹਿੰਦੀ ਬਹੁਤ ਪਹੁੰਚਿਆ ਸੰਤ ਤੇ ਕਿੱਥੇ ਮਿਲਦੇ ਨੇ, ਮੈਂ ਤਾਂ ਆਪ ਲੈਣਾ ਆਸ਼ੀਰਵਾਦ, ਚਲੋ ਆਪਾਂ ਇਕੱਠੇ ਲੈਣੇ ਚੱਲ ਕੇ ਆਸ਼ੀਰਵਾਦ।
ਕਿੰਨੀ ਦੇਰ ਗੱਲਬਾਤ ਕਰਦੀ ਰਹੀ?
ਪੰਦਰਾਂ ਮਿੰਟ ਕਰਦੀ ਰਹੀ ਗੱਲਬਾਤ, ਇਲਾਜ ਚਲਾਈ ਰੱਖਿਆ ਮੈਨੂੰ।
ਪੰਦਰਾਂ ਮਿੰਟ ਲਾਲਚ ਲਾਈ ਰੱਖਿਆ ਤੁਹਾਨੂੰ ਨਾਲ?
ਉਹਨੇ ਦੇ ਵਿੱਚ ਬੰਦਾ ਆ ਆ ਲੰਘੀ ਗਿਆ, ਆਈ ਆ, ਮੈਨੂੰ ਨਹੀਂ ਪਤਾ। ਕਹਿੰਦੇ ਉਹ ਬਾਬਾ ਉਹ ਬਾਬਾ ਜੀ ਫੇਰ ਆ ਗਏ ਨੇ ਕਹਿੰਦੀ।
ਅੱਛਾ ਅੱਛਾ, ਕਿ ਬਾਬੇ ਦਾ ਆਸ਼ੀਰਵਾਦ ਲਓ ਤੁਸੀਂ ਕਹਿੰਦੇ।
ਆਹ ਹਾਂ, ਕਹਿੰਦੀ ਸੁੱਖ ਸ਼ਾਂਤੀ ਰਹਿੰਦੀ ਹੈ ਫਲਾਣਾ। ਮੈਂ ਕਿਹਾ ਸਾਨੂੰ ਸੁੱਖ ਸ਼ਾਂਤੀ, ਸਾਨੂੰ ਕਿਹੜੀ ਕਮੀ ਕਿਸੇ ਚੀਜ਼ ਦੀ ਕੋਈ ਨਹੀਂ।
ਇਹਦੀ ਇਹਦੀ ਜਿਹੜੀ ਤੁਹਾਡੀ ਕਿੰਨੀ ਕੀਮਤ ਸੀਗੀ ਜਦੋਂ ਲੈ ਕੇ ਗਏ?
ਹਿਸਾਬ ਲਾਓ ਸੱਤਾਂ ਸਤਾਈ ਗ੍ਰਾਮ ਸੋਨਾ ਸੀ, ਸੱਤ ਸੱਤ ਸੱਤਰ ਹਜ਼ਾਰ ਰੁਪਇਆ ਹੋਏਗਾ, ਦਸ ਗ੍ਰਾਮ ਦਾ।
ਸੱਤਰ ਹਜ਼ਾਰ ਦਾ ਉਹ ਪੈਸੇ ਵੀ ਸੀਗੇ?
ਹਾਂ। ਨਹੀਂ, ਪੈਸੇ ਨਹੀਂ ਸੀ, ਪੈਸੇ ਵੀਹ ਰੁਪਈਏ ਸੀ, ਵੀਹ ਰੁਪਏ ਪਵਾਏ ਸੀ, ਵੀਹ ਕੁ ਰੁਪਈਏ ਤੇ ਕਹਿੰਦੇ ਜੇ ਪੈਸੇ ਹੀ ਪਾਉਂਦਾ, ਵੀਹ ਕੁ ਰੁਪਏ ਕਹਿੰਦੇ ਵੀਹ ਪਾ ਦੇ।
ਉਹ ਦਿਨ ਦਿਹਾੜੇ ਤੁਹਾਨੂੰ ਬੇਵਕੂਫ ਬਣਾ ਗਏ ਉਹ।
ਬੇਵਕੂਫ ਬਣਾ।
ਹੁਣ ਕੀ ਮੰਗ ਹੈ ਤੁਹਾਡੀ ਇਹੋ ਜਿਹੇ?
ਇਹੀ ਮੰਗ ਹੈ ਵੀ ਮੇਰੀ ਚੀਜ਼ਾਂ ਮੈਨੂੰ ਵਾਪਸ ਮਿਲਣੀਆਂ ਚਾਹੀਦੀਆਂ, ਬੰਦੇ ਫੜਚਣੇ ਚਾਹੀਦੇ ਆ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਔਰਤ ਪਹਿਲਾਂ ਵੇਖੀ ਸੀ?
ਔਰ ਕਦੇ ਨਹੀਂ ਵੇਖੀ, ਉਹ ਆਵੇ ਵਾਂ ਲੰਘੀ ਜਾਂਦੀ ਜਾਈ ਨੇ ਕਿਹਾ ਇੰਨਾ ਧਿਆਨ ਕਦੇ ਕੋਈ।
ਤੁਹਾਡੇ ਨਾਲ ਗੱਲਾਂ ਮਾਰਦੀ ਕੁੜੀਆਂ ਨੂੰ ਪਛਾਣਦੇ ਹੋਗੇ ਫਿਰ?
ਹਾਂ, ਮੈਂ ਪਛਾਣ ਲਾਂ, ਉਸੇ ਵੇਲੇ ਪਛਾਣ ਲਾਂਗੇ, ਬੰਦੇ ਨੂੰ ਪਛਾਣ ਲਾਂਗਾ, ਉਹਨੂੰ ਪਛਾਣ ਲਾਂਗੇ, ਮੇਰੇ ਸਾਹਮਣੇ ਆਏ।
ਪਹਿਲਾਂ ਕਦੀ ਨਹੀਂ ਵੇਖੀ ਇਸ
ਨਾ ਜੀ, ਨਹੀਂ।
ਕੀ ਨਾਮ ਤੁਹਾਡਾ?
ਮੇਰਾ ਰ- ਰਾਜੂ।
ਰਾਜੂ ਜੀ, ਇਹ ਔਰਤ ਆਈ ਸੀਗੀ ਇੱਥੇ ਕੋਈ ਤੁਹਾਡੇ ਕੋਲ ਕੀ ਲੈਣ ਆਏ ਸੀਗੇ?
ਹਾਂਜੀ। ਆ ਮੇਰੇ ਕੋਲ ਸਮਾਨ ਲੈਣ ਆਇਆ ਸੀ, ਬ੍ਰੈਡ ਵਗੈਰਾ ਲੈਣ ਆਇਆ ਸੀ, ਪਰ ਇਹਨਾਂ ਨੂੰ ਕਿਸੇ ਲੇਡੀਜ਼ ਨੇ ਪਹਿਲਾਂ ਹੀ ਰੋਕ ਲਿਆ।
ਹਾਂ,
ਉਹ ਬੈਠੇ ਬੈਠੇ ਗੱਲਾਂ ਮਾਰਨ ਲੱਗ ਪਏ ਇਹਨਾਂ ਨਾਲ। ਮੈਨੂੰ ਲੱਗਿਆ ਕੋਈ ਇਹਨਾਂ ਦੇ ਰਿਲੇਟਿਵ ਨੇ, ਜਾਣ ਪਛਾਣ ਦੇ ਨੇ। ਪੰਦਰਾਂ ਵੀਹ ਮਿੰਟ ਆਂਟੀ ਗੱਲਾਂ ਮਾਰੀ ਆ। ਉੱਥੋਂ ਕੋਈ ਬੰਦਾ ਆਇਆ ਬਾਬਾ ਬਣ ਕੇ, ਉਹਨੇ ਆਂਟੀ ਨੂੰ ਆਸ਼ੀਰਵਾਦ ਦਿੱਤਾ। ਆਂਟੀ ਉਸ ਤੋਂ ਬਾਅਦ ਬਿਲਕੁਲ ਯਾਨੀ ਸੁੰਨ ਹੀ ਹੋ ਗਏ। ਆਂਟੀ ਨੇ ਸਾਰਾ ਸੋਨਾ ਲਾ ਕੇ ਫੜਾਤਾ ਉਹਨਾਂ ਦਾ, ਚੌਂਕ 'ਚ ਫੜਾਇਆ, ਬਿਜਲੀ ਦੀ ਦੁਕਾਨ ਅੱਗੇ ਨਹੀਂ ਫੜਾਇਆ। ਫਿਰ ਉਸ ਤੋਂ ਬਾਅਦ ਆਂਟੀ ਨੇ ਰੌਲਾ ਪਾਤਾ ਵੀ ਮੇਰਾ ਲੁੱਟੇ ਗਏ, ਲੁੱਟੇ ਗਏ। ਬਾਅਦ 'ਚ ਪਤਾ ਚੱਲਿਆ ਵੀ ਆਂਟੀ ਦਾ ਸੋਨਾ ਲਾ ਕੇ ਲੈ ਗਏ ਸਰ।
ਉਹ ਬੰਦੇ ਬੇਵਕੂਫ ਬਣਾ ਕੇ ਦਿਨ ਦਿਹਾੜੇ ਇੱਕ ਔਰਤ ਪਹਿਲਾਂ ਲਾਲਚ ਲਾਈ ਰੱਖਿਆ ਉਹਨਾਂ
ਬੰਦੇ ਬੇਵਕੂਫ ਬਣਾ ਗਏ ਨੇ। ਇੱਕ ਔਰਤ ਸੀ, ਨਾਲ ਦੋ ਬੰਦੇ ਸੀ, ਇੱਕ ਸਰਦਾਰ ਸੀ, ਇੱਕ ਮੁ- ਬਜ਼ੁਰਗ ਸੀ ਕੋਈ ਸੱਠ ਪੈਂਹਠ ਸਾਲ ਦਾ ਹੋਣਾ।
ਬਾਬਾ ਬਣ ਕੇ ਇਹ ਕੰਮ ਕੀਤਾ।
ਬਾਬਾ ਬਣ ਕੇ ਆਇਆ ਜੀ। ਹਾਂਜੀ
ਹੁਣ ਔਰਤ ਨੂੰ ਇਨਸਾਫ਼ ਮਿਲਣਾ ਚਾਹੀਦਾ ਇਹੋ ਜਿਹੇ ਦਿਨ ਦਿਹਾੜੇ।
ਹਾਂ, ਬਿਲਕੁਲ ਬਿਲਕੁਲ। ਉਹ, ਅਹ, ਯਾਨੀ ਤਿੰਨ ਕੁ ਲੱਖ ਦਾ ਨੁਕਸਾਨ ਹੋਇਆ ਹੈ। ਥਾਣੇ ਰਿਪੋਰਟ ਲਿਖਾਤੀ ਇਹਨਾਂ ਨੇ, ਹੁਣ ਪੁਲਿਸ ਵੇਖੋ ਕੀ ਕਾਰਵਾਈ ਕਰਦੀ ਹੈ। ਫਿਰੋਜ਼ਪੁਰ ਦਾ ਬਹੁਤ ਬੁਰਾ ਹਾਲ ਹੈ ਆਪਣੇ ਦਾ, ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ ਆਮ ਹੋ ਗਈਆਂ ਨੇ।
ਹੁਣ ਨਵੇਂ ਤਰੀਕੇ ਹੋ ਗਏ ਨੇ, ਹੁਣ ਨਵੇਂ ਤਰੀਕੇ ਆ ਗਏ ਨੇ ਲੋਕਾਂ ਨੂੰ।
ਪ੍ਰਸ਼ਾਸਨ ਆਪਣਾ ਸੁੱਤਾ ਹੀ ਪਿਆ ਸਮਝ ਲਓ। ਹਾਂ, ਨਵੇਂ ਤਰੀਕੇ ਆ ਗਏ ਨੇ। ਜੇ ਮੀਡੀਆ ਨਾ ਹੋਵੇ ਤੇ ਬੇੜਾ ਗਰਕ ਹੋ ਜਾਏ, ਪਤਾ ਨਹੀਂ ਚੱਲੇ ਵੀ ਕਿਹਦੇ ਨਾਲ ਕੀ ਠੱਗੀ ਹੋ ਰਹੀ ਹੈ। ਮੈਂ ਕਹਿੰਦਾ ਵੀ ਕੋਈ ਠੱਲ ਪੈਣੀ ਚਾਹੀਦੀ ਹੈ। ਪੁਲਿਸ ਚਾਹਵੇ ਤਾਂ ਕੀ ਨਹੀਂ ਕਰ ਸਕਦੀ। ਵੀ ਆਮ ਨੋਰਮਲ ਗੱਲ ਹੋ ਗਈਆਂ ਨੇ ਜਿਹੜੇ ਲੁੱਟਾਂ ਖੋਹਾਂ ਅੱਜ ਕੱਲ੍ਹ। ਠੀਕ ਹੈ ਜੀ, thank you.